ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਉਹ ਪਰਮਾਤਮਾ ਨੇ ਇੱਕ ਵੀ ਕੋਈ ਇਸ ਤਰ੍ਹਾਂ ਦੀ ਦਾਤ ਕੋਈ ਨਹੀਂ ਛੱਡੀ ਕਿ ਜਿਹੜੀ ਤੁਹਾਡੀ ਝੋਲੀ ਨਾ ਪਾਈ ਹੋਵੇ ਉਸ ਪਰਮਾਤਮਾ ਨੇ। ਉਹਨੇ ਅਥਾਹ ਮਿਹਰ ਕੀਤੀ। ਪਾਤਸ਼ਾਹ ਨੇ ਕਿਹਾ ਕਿ ਨਾ ਮੈਂ ਬਦਲਾਂ ਤੇ ਨਾ ਮੇਰੇ ਭਗਤ ਜਾਣ ਬਦਲ। ਉਹ ਅੱਜ ਤੱਕ ਨਹੀਂ ਬਦਲਿਆ, ਪਰ ਅਸੀਂ ਜ਼ਰੂਰ ਬਦਲ ਗਏ, ਕਿਉਂਕਿ ਅਸੀਂ ਬੋਲ ਕੇ ਚਲੇ ਜਾਂਦੇ ਹਾਂ, ਅਸੀਂ ਸੁਣ ਕੇ ਚਲੇ ਜਾਂਦੇ ਹਾਂ, ਪਰ ਉਸ ਤੇ ਅਮਲ ਨਹੀਂ ਕਰਦੇ। ਮੇਰਾ ਸਾਹਿਬ ਸੁਲਤਾਨ ਇਸੇ ਤਰ੍ਹਾਂ ਚੇਤ ਮਹੀਨੇ ਦਾ ਟੂਰ ਸੀ ਜੰਮੂ ਦਾ, ਉੱਥੇ ਸੱਚੇ ਪਾਤਸ਼ਾਹ ਜੀ ਗਏ। ਜਿਹੜੀ ਉਹ ਧਰਨੀ ਹੈ, ਦੋ ਤਿੰਨ ਲਾਈਨਾਂ, ਫਿਰ ਮੈਂ ਦੂਸਰੀ ਲਿਖਤ ਸਾਂਝੀ ਕਰਾਂਗਾ। ਉਹ ਧਰਨੀ ਕੀ ਬਿਆਨ ਕਰਦੀ ਹੈ? ਧਰਨੀ ਕਹੇ ਮੈਂ ਵੇਖਿਆ ਰਾਹੀ ਇਕੱਲਾ, ਅਕਲ ਕਲਧਾਰੀ ਬੇਪਰਵਾਹੀਆ, ਜਿਸ ਪੱਤ ਟਹਿਣੀ ਨਾਲ ਇਹਦਾ ਛੋਹ ਗਿਆ ਪੱਲਾ। ਜਿਸ ਪੱਤ ਟਹਿਣੀ ਨਾਲ ਇਹਦਾ ਛੋਹ ਗਿਆ ਪੱਲਾ, ਉਸ ਦਾ ਲੇਖਾ ਰਹੇ ਨਾ ਰਾਹੀਆ। ਐਡਾ ਸੋਹਣਾ ਸਤਿਗੁਰ ਮਿਲਿਆ। ਅੱਗੇ ਧਰਨੀ ਇਹ ਕਹਿੰਦੀ ਆ, ਧੰਨ ਵਡਿਆਈ ਜਿਨ੍ਹਾਂ ਨੂੰ ਮਿਲਿਆ। ਇਹ 12 ਚੇਤ ਦੀ ਲਿਖਤ ਕਹਿੰਦੀ, ਧੰਨ ਵਡਿਆਈ ਜਿਨ੍ਹਾਂ ਨੂੰ ਮਿਲਾ, ਮਿਲ ਮਿਲ ਰੰਗ ਰੰਗਾਈਆ। ਸੋ ਸ਼ੁਕਰ ਕਰੀਏ ਉਸ ਪਰਮਾਤਮਾ ਦਾ। ਅੱਗੇ ਕਹਿੰਦੀ ਹੈ, ਗੁਰਮੁਖੋ ਇਹ ਨਾ ਸਮਝਿਓ ਕਿ ਇਹ ਵਿਹਲਾ, ਕਿ ਇਹ ਵੈਸੇ ਤੁਰੀ ਫਿਰਦਾ। ਗੁਰਮੁਖੋ ਇਹ ਨਾ ਸਮਝਿਓ ਕਿ ਇਹ ਵਿਹਲਾ, ਐਵੇਂ ਫਿਰ ਫਿਰ ਝੱਟ ਲੰਘਾਈਆ, ਐਵੇਂ ਫਿਰ ਫਿਰ ਝੱਟ ਲੰਘਾਈਆ। ਗੋਬਿੰਦ ਤਾਰਨ ਆਇਆ, ਸੋ ਪੁਰਖ ਜਨਮ ਦਾ ਚੇਲਾ। ਮੇਲਾ ਆਪਣੇ ਨਾਲ ਕਰਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਲੇਖਾ ਦੇਵੇ ਜਿਹੜਾ ਕਿਸੇ ਸਮੇਂ ਬੱਕਰੀ ਦਾ ਸੀ ਲੇਲਾ, ਉਹ ਲੇਖਾ ਦਿੱਤਾ ਸੀ ਮੇਰੇ ਪਰਮਾਤਮਾ ਸਾਹਿਬ ਨੇ। ਇਸੇ ਤਰ੍ਹਾਂ ਸੱਚੇ ਪਾਤਸ਼ਾਹ ਜੀ ਜੰਮੂ ਪ੍ਰਵਾਸ ਤੋਂ ਚੱਲ ਕੇ, ਸੌਰੀ, ਧੰਗਾਲੀ ਤੋਂ ਚੱਲ ਕੇ ਪ੍ਰਵਾਸ ਵਿੱਚ ਜਾਣਾ ਸੀ। ਮੇਰੀ ਭੈਣ ਕੋਈ ਸੁੱਤੀ ਹੈ, ਇਹਨੂੰ ਜਗਾ ਦਿਓ।
ਸੱਚੇ ਪਾਤਸ਼ਾਹ ਜੀ ਧੰਗਾਲੀ ਤੋਂ ਪ੍ਰਵਾਸ ਵਿੱਚ ਜਿਹੜਾ ਉਹ ਜਾਣਾ ਸੀ, ਪੱਥਰ, ਰੋੜੇ, ਦਬਕਾਹੀਆਂ ਜਿਹੜੀਆਂ ਸੀ, ਉੱਥੇ ਸੱਚੇ ਪਾਤਸ਼ਾਹ ਜੀ ਘੋੜੇ ਤੇ ਜਾ ਰਹੇ ਸਨ, ਜਿਹੜੇ ਭਗਤ ਸੀ ਉਹ ਪੈਦਲ। ਤੇ ਭਗਤਾਂ ਨੂੰ ਕੰਡੇ ਰੋੜੇ ਚੁੱਭਦੇ ਜਾ ਰਹੇ ਸੀ, ਉਹ ਚੁੱਭਦੇ ਜਾ ਰਹੇ ਸੀ ਤੇ ਹਜ਼ੂਰ ਸ਼ਹਿਨਸ਼ਾਹ ਜੀ ਘੋੜੇ ਤੇ ਸੀ। ਜਿਹੜੇ ਪੱਥਰ ਰੋੜੇ ਦਬਕਾਹੀਆਂ ਇਹ ਬੋਲੇ ਆ, ਇਹ ਕਹਿੰਦੇ, "ਇਹ ਭਗਵਾਨ ਪ੍ਰਭੂ, ਇਹਨਾਂ ਦੇ ਭਗਤਾਂ ਤੇ ਤਰਸ ਕਰ, ਤੂੰ ਤਾਂ ਆਪ ਘੋੜੇ ਤੇ ਬੈਠਾ, ਕਿ ਇਹਨਾਂ ਵਾਸਤੇ ਵੀ ਕੋਈ ਇਹੋ ਜਿਹੀ ਸੜਕ ਤੇ, ਸਿੱਧੀ ਸੜਕ ਤੇ ਬਣਾ ਇਹਨਾਂ ਦੇ ਵਾਸਤੇ।" ਸੱਚੇ ਪਾਤਸ਼ਾਹ ਜੀ ਘੋੜੇ ਤੋਂ ਉਤਰ ਕੇ ਨੀਚੇ ਲੇਟ ਗਏ। ਪਾਤਸ਼ਾਹ ਜੀ ਨੇ ਕਿਹਾ, "ਸਾਰੀ ਸੰਗਤ ਮੇਰੇ ਉੱਪਰ ਦੀ ਲੰਘ ਕੇ ਚੱਲੋ।" ਸੰਗਤ ਕਹਿੰਦੀ, "ਨਾ।" ਪਾਤਸ਼ਾਹ ਜੀ ਦਾ ਹੁਕਮ ਸੀ ਕਿ ਹੁਕਮ ਹੋਇਆ, ਸਾਰੇ ਉੱਪਰ ਦੀ ਲੰਘ ਕੇ ਚੱਲੋ। ਪਾਤਸ਼ਾਹ ਜੀ ਨੇ ਕਿਹਾ, ਨਾਲੇ ਉੱਤੇ ਤੇ ਲੰਘਣ, ਨਾਲੇ ਕਰਨਾ ਦਰਸ। ਮੈਂ ਲਿੰਕ ਸਾਂਝੀ ਕਰਾਂਗਾ, ਮਾਫੀ ਚਾਹਾਂਗਾ। ਪੱਥਰ ਰੋੜੇ ਦਬਕਾਹੀ ਬੋਲੇ ਕੜਕ। ਇਹ ਬੋਲੀਆਂ, ਕਹਿੰਦੀਆਂ, ਆਪਣੀ ਹਾਲਤ ਰਹੀਆਂ ਜਨਾਈਆ, ਆਪਣੀ ਹਾਲਤ ਜਨਾਂਦੀਆਂ, ਕਹਿੰਦੀਆਂ, "ਓ ਪ੍ਰਭੂ ਬੇਤਰਸ, ਓ ਪ੍ਰਭੂ ਬੇਤਰਸ, ਸ਼੍ਰੀ ਭਗਵਾਨ ਤੇਰੀ ਖੇਲ ਸਮਝ ਨਾ ਆਈ ਆ। ਓ ਪ੍ਰਭੂ, ਸਾਨੂੰ ਤੇਰੀ ਖੇਲ ਇਹ ਨਹੀਂ ਸਮਝ ਆ ਰਹੀ। ਛੋਟੇ ਵੱਡੇ ਨਿੱਕੇ ਬੱਚੇ, ਛੋਟੇ ਬੱਚੇ ਨਿੱਕੇ ਵੱਡੇ, ਤੇਰੇ ਪ੍ਰੇਮ ਦੇ ਬੱਧੇ, ਉਹ ਕੰਡਿਆਂ ਉੱਤੇ ਪੈਰ ਧਰੀ ਜਾਂਦੇ ਨੇ ਦੜਕ।" ਇਹ ਛੋਟੇ ਵੱਡੇ ਕੰਡਿਆਂ ਤੇ ਪੈਰ ਧਰੀ ਜਾਂਦੇ ਆ। ਅੱਗੇ ਪਿੱਛੇ ਸੱਜੇ ਖੱਬੇ ਚੱਲਣ ਪੰਧ ਮੁਕਾਈ ਆ। ਅੱਗੇ ਪਿੱਛੇ ਸੱਜੇ ਖੱਬੇ ਚੱਲ ਗਏ। ਤੂੰ ਮਾਲਕ ਵਾਲੀ ਅਰਸ਼, ਤੂੰ ਤਾਂ ਮਾਲਕ ਅਰਸ਼ ਫਰਸ਼, ਤੇਰੀ ਖੇਲ ਨਜ਼ਰੀ ਆਈ ਆ। ਸਾਡੀ ਇੱਕ ਬੇਨਤੀ। ਉਹ ਬੇਨਤੀਆਂ ਕਰਨ ਲੱਗੀਆਂ। ਕੌਣ? ਪੱਥਰ ਰੋੜੇ ਦਬਕਾਹੀਆਂ ਬੇਨਤੀ ਕਰਨ ਲੱਗੀਆਂ। ਕੀ ਬੇਨਤੀਆਂ, ਸੁਣੋ।
ਭਗਤਾਂ ਵਾਸਤੇ ਆਪਣੀ ਬਣਾ ਦੇ ਸਿੱਧੀ ਸੜਕ। ਇਹਨਾਂ ਨੂੰ ਸੜਕ ਬਣਾ ਕੇ ਦੇ, ਇਹਨਾਂ ਦੇ ਪੈਰਾਂ ਦੇ ਕੰਡੇ ਚੁਭ ਰਹੇ ਆ। ਆਪ ਆਪਣਾ ਪੇਟ ਚੜ੍ਹਾਈਆ, ਆਪਣਾ ਆਪ ਇਹਨਾਂ ਦੇ ਪੇਟ ਤੇ ਚੜ੍ਹਾ ਦੇ। ਤੇਰੇ ਉੱਤੋਂ ਦੀ ਲੰਘਣ ਨਾਲੇ ਕਰਨ ਦਰਸ, ਨਾਲੇ ਤੇਰੇ ਉੱਤੇ ਦੀ ਲੰਘਣ, ਨਾਲੇ ਤੇਰਾ ਦਰਸ ਕਰੀ। ਅੰਦਰ ਆਤਮ ਖੁਸ਼ੀ ਦੇ ਵਿਖਾਈਆ। ਇਹ ਵੀ ਗੋਬਿੰਦ, ਇਹ ਵੀ ਗੋਬਿੰਦ ਨੇ ਮਾਛੀਵਾੜੇ ਲਾਈ ਸੀ ਸ਼ਰਤ। ਉਹ ਸ਼ਰਤ ਸੀ ਗੋਬਿੰਦ ਪਾਤਸ਼ਾਹ ਦੀ ਜਦੋਂ ਉਹ ਆਇਆ ਏ। ਪੁਰਖ ਅਕਾਲ ਨਾਲ ਗੰਢ ਪਵਾਈ ਆ। ਸ਼ਰਤ ਲੱਗੀ ਸੀ ਮਾਛੀਵਾੜੇ ਦੀ ਧਰਤੀ ਤੇ ਕਿ ਇਸ ਤਰ੍ਹਾਂ ਭਗਤ ਭਗਵਾਨ ਦੀ ਗੰਢ ਪਵੇਗੀ। ਉਸ ਦਿਨ ਗੰਢ ਪਵਾਈ, ਉਸ ਦਿਨ ਅਕਾਲ ਪੁਰਖ ਨੇ ਬਹੁਤ ਅਪਾਰ ਕਿਰਪਾ ਕੀਤੀ ਹਰ ਸੰਗਤ ਜੀ। ਅੱਗੇ ਮੈਂ ਕੁਛ ਲਾਈਨਾਂ ਛੱਡਾਂਗਾ, ਸਮਾਂ ਨਹੀਂ ਹੈ ਨਾ। ਅੱਗੇ ਕੀ ਕਹਿੰਦੇ ਨੇ? ਕੱਖਾਂ ਕੰਡਿਆਂ ਦੀ ਸੁਣ ਕੇ ਅਰਜ਼, ਮਨਸਾ ਮਰਜ਼ੀ ਪੂਰ ਵਿਖਾਈ ਆ। ਉਹ ਕਿਉਂ ਮੈਨੂੰ ਭਗਤਾਂ ਦੀ ਗਰਜ, ਗਰਜ ਦਾ ਮਾਰਿਆ ਫਿਰਾਂ ਥਾਉਂ ਥਾਈਂ, ਗਰਜ ਦਾ ਮਾਰਿਆ ਫਿਰਾਂ ਥਾਉਂ ਥਾਈਂ। ਉਹ ਪਰਮਾਤਮਾ ਕਹਿੰਦਾ, ਗੁਰਮੁਖਾਂ ਦੀ ਆਸ ਪੂਰ, ਦੁਖੀਆਂ ਦਾ ਦੁੱਖ ਵੰਡਾਈਆ, ਹਾਜ਼ਰਾਂ ਦਾ ਹਾਜ਼ਰ ਹਜ਼ੂਰ, ਪਾਤਸ਼ਾਹ ਦਾ ਪਾਤਸ਼ਾਹ, ਮਜ਼ਦੂਰਾਂ ਦਾ ਮਜ਼ਦੂਰ, ਸੇਵਕਾਂ ਦਾ ਸੇਵਕ, ਸੇਵਾ ਰਿਹਾ ਕਮਾਈਆ। ਮਜ਼ਦੂਰਾਂ ਦਾ ਮਜ਼ਦੂਰ, ਸੇਵਕਾਂ ਦਾ ਸੇਵਕ। ਕੀ ਹੋ ਗਿਆ ਜੇ ਸ਼ਬਦ ਫੋਟੋ ਥੱਲੇ ਉਹਨੇ ਪੂਰਨ ਸਿੰਘ ਸੇਵਾਦਾਰ ਲਿਖਿਆ? ਕੀ ਹੋ ਗਿਆ ਜੇ ਉਸਨੇ ਲਿਖਤਾ? ਕੀ ਕਿਹਾ ਉਹਨੇ? ਸ਼ਹਿਨਸ਼ਾਹ ਦਾ ਸ਼ਹਿਨਸ਼ਾਹ, ਮੈਂ ਮਜ਼ਦੂਰਾਂ ਦਾ ਮਜ਼ਦੂਰ ਹਾਂ, ਸੇਵਕਾਂ ਦਾ ਸੇਵਕ, ਸੇਵ ਰਿਹਾ ਕਮਾਈਆ। ਜਨਮ ਕਰਮ ਦਾ ਲੇਖਾ ਮਿਟੇ, ਮੇਟ ਜ਼ਰੂਰ, ਕੂੜੀ ਕਿਰਿਆ ਰਿਹਾ ਕਟਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਲੈਣਾ ਦੇਣਾ ਸਭ ਦੀ ਝੋਲੀ ਪਾਈਆ। ਅੱਗੇ, ਧਰਨੀ ਕਹੇ ਓ ਮੇਰੇ ਪਿਛਲੇ ਮਾਹੀ, ਮੁਹੱਬਤ ਤੇਰੀ ਯਾਦ ਆਈ ਆ। ਮੈਨੂੰ ਤੇਰੀ ਮੁਹੱਬਤ ਯਾਦ ਆ ਰਹੀ ਹੈ। ਧਰਨੀ ਕਹਿੰਦੀ ਹੈ, ਤੂੰ ਜੰਗਲਾਂ ਵੇਲਿਆਂ ਦਾ ਰਾਹੀ, ਰਹਿਬਰ ਦੋ ਜਹਾਨ ਅਖਵਾਈ ਆ। ਉਹ ਵਸ ਕਰ, ਤੈਨੂੰ ਵੇਖ ਕੇ ਗੁਰੂ ਅਵਤਾਰ ਪੀਰ ਪੈਗੰਬਰ ਹੋਏ ਸ਼ੁਦਾਈ।
ਕਿ ਪ੍ਰਭੂ ਬਸ ਕਰ, ਤੈਨੂੰ ਵੇਖ ਕੇ ਗੁਰੂ ਅਵਤਾਰ ਪੈਗੰਬਰ ਵੀ ਸ਼ੁਦਾਈ ਹੋ ਗਏ ਨੇ। ਆਪਣਾ ਮਾਣ ਰਹੇ ਮਿਟਾਈਆ, ਕੀ ਭਗਤਾਂ ਨਾਲ ਮਿਲ ਕੇ ਰੀਤ ਚਲਾਈ। ਕਿਹੜੀ ਰੀਤ ਤੂੰ ਭਗਤਾਂ ਨਾਲ ਚਲਾਈ ਆ? ਬਸ ਕਰ, ਸ਼ਰਮਾਉਂਦੇ ਨਾ ਬੈਠੇ ਉੱਪਰ। ਭਗਵਾਨ ਆਪਣੀ ਸੇਵ ਕਮਾਈ ਆ। ਇਹ ਭਗਵਾਨ ਆਪਣੀ ਸੇਵਾ ਕਮਾ ਰਿਹਾ। ਇਸੇ ਤਰ੍ਹਾਂ ਮੈਂ ਬੈਠਾ ਬੈਠਾ ਇੱਕ ਲੇਖ ਪੜ੍ਹ ਰਿਹਾ ਸੀ। ਧਰਨੀ ਕਹਿੰਦੀ ਹੈ ਭਗਵਾਨ ਨੂੰ, ਧਰਨੀ ਕਹਿੰਦੀ, "ਭਗਵਾਨ, ਜੇ ਤੇਰੇ ਭਗਤ ਤੈਨੂੰ ਜਾਣ ਛੱਡ, ਫਿਰ ਤੂੰ ਫਿਰ ਕਿਹੜੀ ਕਾਰ ਕਮਾਈ ਆ? ਫਿਰ ਤੂੰ ਕੀ ਕਰੂੰਗਾ ਜੇ ਤੈਨੂੰ ਭਗਤ ਛੱਡ ਜਾਣਗੇ?" ਭਗਵਾਨ ਕਹਿੰਦਾ, "ਮੈਂ ਭਗਤਾਂ ਚਰਨੀਂ ਜਾਵਾਂ ਠੱਠ, ਦੋਵੇਂ ਹੱਥ ਜੋੜ ਸੀਸ ਨਿਵਾਈ ਆ।" ਇਸ ਤਰ੍ਹਾਂ ਦਾ ਭਗਵਾਨ ਮਿਲਿਆ ਪਿਆਰਿਓ ਸੋਹਣਿਓ। ਇਹ ਸਮਾਂ ਸਿਰਫ 2-4 ਦਿਨ ਦਾ, ਵੀਰ ਨੇ ਅਸੀਂ ਇੱਥੇ ਖੜ੍ਹ ਕੇ ਸੁਣਾਇਆ ਸੀ। 2-4 ਦਿਨ ਦਾ ਸਮਾਂ, ਸਾਹ ਆਏ ਤੇ ਸਮਾਂ ਹੀ ਸਮਾਂ, ਜੇ ਸਾਹ ਨਹੀਂ ਆਇਆ ਤਾਂ ਇਹ ਸਮਾਂ ਖਤਮ। ਸੋ ਇਸ ਪਰਮਾਤਮਾ ਨੂੰ ਆਪਣੇ ਚਿੱਤ ਦੇ ਅੰਦਰ ਵਸਾ ਲਓ। ਲਿਖਤ ਅੱਗੇ ਹੋਰ ਵੀ ਇਸ ਤਰ੍ਹਾਂ ਦੀ ਆ, ਮੈਂ ਮਾਫੀ ਚਾਹਾਂਗਾ, ਵੀਰ ਨੇ ਮੈਨੂੰ ਇਸ਼ਾਰਾ ਦੇ ਦਿੱਤਾ, ਮੈਂ ਇੱਥੇ ਸਮਾਪਤੀ ਕਰਾਂਗਾ। ਮਾਫੀ ਚਾਹਾਂਗਾ, ਮੈਂ ਲਿਖਤ ਨਹੀਂ ਪੜ੍ਹ ਪਾਇਆ, ਕੋਈ ਸ਼ਬਦ ਘੱਟ ਵੱਧ ਬੋਲਿਆ ਗਿਆ ਹੋਵੇ, ਮੈਂ ਸਾਰੀ ਹਰ ਸੰਗਤ ਪਾਸੋਂ, ਹਜ਼ੂਰ ਸ਼ਹਿਨਸ਼ਾਹ ਜੀ ਪਾਸੋਂ ਮੈਂ ਮਾਫੀ ਚਾਹਾਂਗਾ। ਪੰਜ ਜੈਕਾਰਿਆਂ ਸਾਥ ਦਿਓ ਹਰ ਸੰਗਤ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮਾਫ ਕਰਨਾ ਸੱਚੇ ਪਾਤਸ਼ਾਹ, ਮਾਫ ਕਰਨਾ।
ਹਰ ਸੰਗਤ ਜੀਓ, ਦਾਸ ਦੀ ਮਜਬੂਰੀ ਹੋ ਜਾਂਦੀ ਹੈ ਕਿ ਦਾਸ ਨੂੰ ਜੋ ਸਮਾਂ ਮਿਲਿਆ ਸਤਸੰਗ ਕਰਵਾਉਣ ਵਾਸਤੇ, ਉਹ 11 ਤੋਂ 2 ਵਜੇ ਦਾ ਮਿਲਿਆ ਜੀ। 2 ਵਜੇ ਭੋਗ ਪਾਉਣਾ, ਇਸ ਕਰਕੇ ਮਜਬੂਰੀ ਆ। ਬੁਲਾਰੇ ਵੀਰ ਬਾਣੀ ਬਹੁਤ ਅੱਛੀ ਅੱਛੀ ਕੱਢ ਕੇ ਲੈ ਕੇ ਆਉਂਦੇ ਨੇ, ਲੇਕਿਨ ਸਮੇਂ ਨੂੰ ਮੁਖਾਤਬ ਉਹਨਾਂ ਨੂੰ ਰੋਕਣਾ ਪੈਂਦਾ। ਇਸ ਕਰਕੇ ਮੈਂ ਫੀਲ ਵੀ ਬਹੁਤ ਕਰਦਾ ਹੁੰਦਾ ਕਿ ਜਦੋਂ ਮੈਂ ਵੀ ਬਾਣੀ ਪੜ੍ਹਦਾ ਤਾਂ ਉਹ ਬਾਣੀ ਛੱਡਣ ਨੂੰ ਦਿਲ ਨਹੀਂ ਕਰਦਾ, ਲੇਕਿਨ ਮਜਬੂਰੀ ਆ ਸਕੱਤਰ ਦੀ, ਜੋ ਵੀ ਸਟੇਜ ਨੂੰ ਚਲਾਉਂਦਾ। ਦਾਸ ਬੇਨਤੀ ਕਰਦਾ।